ਇੱਕ ਆਹ ਕੰਮ ਜ਼ਰੂਰ ਕਰਨਾ ਹੈ, ਆਪਦੇ ਪਿੰਡਾਂ 'ਚ ਜਾਂਦੇ ਰਾਹਾਂ ਨੂੰ, ਫਿਰਨੀਆਂ 'ਚ ਤੇ ਪਿੰਡਾਂ ਦੇ ਟਿਊਬਵੈੱਲਾਂ ਤੇ ਦਰਖਤ ਜ਼ਰੂਰ ਲਵਾਉਣੇ ਆ। ਦਰਖਤ ਜਿਹੜੇ ਨੇ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣਾ ਹੀ ਹੈ। ਆਪਾਂ ਤਾਂ ਹੁਣ ਐਂ ਕਰਨ ਲੱਗ ਗਏ ਵੀ ਸਾਹ ਦਾ ਕੀ ਹੈ, ਤਾਂ ਬਾਅਦ 'ਚ ਆਵੇ ਨਾ ਆਵੇ, ਕਿਰਾਂ ਚੱਕੀਏ ਕੰਮ ਨੂੰ ਕਿਰਾਂ। ਸੋ ਇਹ ਕੰਮ ਨਹੀਂ, ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੈੱਲਾਂ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ। ਅਸੀਂ ਮਨਰੇਗਾ ਸਕੀਮ ਦੇ ਅਧੀਨ ਜ਼ਿਲ੍ਹਾ ਸੰਗਰੂਰ 'ਚ 162 ਲੱਖ ਰੁਪਏ ਨਾਲ, 1 ਕਰੋੜ 62 ਲੱਖ ਨਾਲ 3,20,317 ਬੂਟੇ ਲਵਾਏ ਨੇ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ 'ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨਾਂ ਨੂੰ ਚਰ ਗਏ। ਹੁਣ ਤਾਂ 5-5 ਫੁੱਟ ਦੇ, 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ, ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ।